ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਚੁੱਕੀ ਆ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਆ ਆਰਥਿਕ ਤੌਰ ਤੇ ਸੂਬਾ ਕੰਗਾਲੀ ਦੇ ਦਾਤੇ ਪਹੁੰਚ ਚੁੱਕਿਆ ਵਿਕਾਸ ਕਾਰਜ ਛਪ ਹੋ ਚੁੱਕੇ ਆ ਜਿਹੜਾ ਯੁੱਧ ਨਸ਼ਾ ਵਿਰੁੱਧ ਸਰਕਾਰ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ 70 ਕਰੋੜ ਰੁਪਏ ਖਰਚ ਕੇ ਸ਼ੁਰੂ ਕੀਤਾ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਟੌਪ ਜਿਹੜਾ ਲੋਕਾਂ ਦੇ ਵਿੱਚ ਉਹਦੀ ਅਸਲੀਅਤ ਜੱਗ ਜਾਹਰ ਹੋ ਚੁੱਕੀ ਆ ਤੇ ਦਿੱਲੀ ਤੇ ਬਾਹਰਲੇ ਸੁਪਿਆਂ ਦੇ ਹੋਰ ਲੋਕ ਜਿਹੜੇ ਆ ਉਹ ਪੰਜਾਬ ਦੇ ਵਿੱਚ ਆ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੋਈ ਚੇਅਰਮੈਨ ਨੇ ਕੋਈ ਹੋਰ ਵੱਡੇ ਅਦਾਰਿਆਂ ਦੇ ਹੈੱਡ ਨੇ ਉਹ ਉੱਥੇ ਆ ਕੇ ਪੰਜਾਬੀਆਂ ਦੀ ਥਾਂ ਮੱਲ ਕੇ ਬੈਠ ਗਏ ਆ ਔਰ ਸੂਬੇ ਦੇ ਵਿੱਚ ਲੁੱਟ-ਖੱਟ ਕਰਕੇ ਪੈਸਾ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੀ ਜਨਤਾ ਤਰਾ-ਤਰਾ ਕਰ ਰਹੀ ਹੈ ਤੇ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜਾ ਕੇਜਰੀਵਾਲ ਐਂਡ ਕੰਪਨੀ ਨੇ ਭਗਵੰਤ ਮਾਨ ਦੀ ਜਿਹੜੀ ਅਗਵਾਈ ਵਾਲੀ ਸਰਕਾਰ ਹੈ ਉਹਦੇ ਰਹੀਂ ਇਹ ਡਾਟਾ ਪੋਲਿਟਿਕਸ ਦੇ ਤਹਿਤ ਵਿਰੋਧੀਆਂ ਦੇ ਖਿਲਾਫ ਜਿਹੜੇ ਆ ਇਹ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜਨਹਿਰ ਤੇ ਪਰੇਸ਼ਾਨ ਕਰਤਾ ਕੰਮ ਸ਼ੁਰੂ ਕੀਤਾ। ਅਰਦੇ ਵਿੱਚ ਵਿਸ਼ੇਸ਼ ਤੌਰ ਤੇ ਮਜੀਠੀਆ ਸਾਹਿਬ ਉਹਨਾਂ ਦੇ ਪਰਿਵਾਰ ਉਹਨਾਂ ਦੇ ਜਿਹੜੇ ਇਲਾਕੇ ਤੇ ਜ਼ਿਲ੍ਹੇ ਦੇ ਤੇ ਹੋਰ ਜਿਹੜੇ ਤਰ੍ਹਾਂ ਦੇ ਪਾਰਟੀ ਦੇ ਸੀਨੀਅਰ ਆਗੂ ਵਰਕਰ ਸਾਰਿਆਂ ਨੂੰ ਇੱਕ ਸਾਜ਼ਿਸ਼ ਦਾ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਤੇ ਜ਼ਬਰ ਜੋ ਟਾਇ ਜਾ ਰਿਹਾ ਪਰ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਝੂਠਾ ਕੇਸ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਦੇ ਵਿੱਚ ਅੱਜ ਤੱਕ ਸਰਕਾਰ ਇੱਕ ਵੀ ਤੱਤ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਸਕੀ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਬਣਾ ਕੇ ਤੇ ਸਰਕਾਰੀ ਸ਼ਕਤੀ ਦਾ ਸਰਕਾਰੀ ਮੀਡੀਆ ਦਾ ਗੁਰਪਯੋਗ ਕਰਕੇ ਪੰਜਾਬ ਦੀ ਜਨਤਾ ਨੂੰ ਜਿਹੜੇ ਆ ਉਹ ਬਦਰਾਮ ਕਰਨ ਵਾਸਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਦਰਾਮ ਕਰਨ ਵਾਸਤੇ ਜਿਹੜੇ ਆ ਉਹ ਸਾਰੇ ਜਿਹੜੇ ਹੱਤ ਕੰਡੇ ਵਰਤੇ ਜਾ ਰਹੇ ਆ ਉਹਦੀ ਅੱਜ ਇਸ ਰੈਜ਼ੋਲੂਸ਼ਨ ਦੇ ਵਿੱਚ ਵਿਖੇਦੀ ਕੀਤੀ ਗਈ ਆ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਸਰਕਾਰ ਨਾ ਸੁਧਰੀ ਤੇ ਇਹਨੂੰ ਲੋਕਾਂ ਦੇ ਰੋਧ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼ਰਮਨੀ ਅਕਾਲੀ ਦਲ ਦਾ ਨਾਂ ਪਹਿਨਾ ਕਦੀ ਕਿਸੇ ਜਬਰਦਸਤ ਨੂੰ ਅੱਗੇ ਝੁਕਿਆ ਤੇ ਨਾ ਅੱਗੇ ਤੇ ਝੁਕਿਆ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਹਿਬਾਨ ਨੇ ਜੋ ਮੀਡੀਆ ਦੇ ਵਿੱਚ ਇਸ ਝੂਠੇ ਕੇਸ ਦੇ ਸਬੰਧੀ ਜੋ ਵੱਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਵਿੱਚ ਜੋ ਬਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਪੱਕੇ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਾਹਿਬਾਨ ਦਾ ਉਹਦੇ ਵਾਸਤੇ ਉਚਿਤੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਤਹਿਤ ਐਕਵਾਇਰ ਕਰਕੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝਾ ਕੀਤਾ ਜਾ ਰਿਹਾ ਰੋਟੀ ਰੋਜੀ ਤੋਂ ਵਾਂਝਾ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਦੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਆਧਾਰਿਤ ਹੈ ਉਹਨਾਂ ਸਾਰਿਆਂ ਦੀ ਰੋਟੀ ਰੋਜੀ ਤੇ ਲੱਤ ਮਾਰੀ ਜਾ ਰਹੀ ਹੈ ਔਰ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੇਲ ਹੈ ਇੱਕ ਬਲੈਕਮੇਲਿੰਗ ਜਿਹੜੀ ਹੈ ਉਪ ਲਾਨ ਕੀਤੀ ਜਾਵੇ ਇਹਦੇ ਤੇ ਅੱਜ ਬੜੀ ਲੱਭੀ ਚੋੜੀ ਵਿਚਾਰ ਚਾਹੀ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਥਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਦਿੱਤਾ ਸਹਿਤ ਕਿ ਕੀ ਕੀ ਇਹਦੀਆਂ ਕਾਮੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੈ ਗਿਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਵੱਖਰੇ ਤੌਰ ਤੇ ਉੱਤੇ ਛੇਪੀ ਰੱਖਾਂਗੇ ਔਰ ਇਸ ਚੀਜ਼ ਦੇ ਵੀ ਜਿਹੜੀ ਆ ਪਾਰਟੀ ਦੀ ਕੋਰ ਕਮੇਟੀ ਨੇ ਨੋਟਿਸ ਲਿਆ ਕਿ ਜਿਹੜੇ ਕਹਿੰਦੇ ਸੀ ਕੱਟੜ ਇਮਾਨਦਾਰ ਸਰਕਾਰ ਹੈ ਕੱਟੜ ਇਮਾਨਦਾਰ ਲੋਕ ਹੈ ਔਰ ਜਿਹੜਾ ਭਗਵੰਤ ਸਿੰਘ ਜੀ ਨੇ ਪੰਜਾਬ ਦੀ ਜਨਤਾ ਨੂੰ ਇੱਕ ਬੜਾ ਵੱਡਾ ਸੁਪਨਾ ਦਿਖਾਇਆ ਸੀ ਡਾਕਟਰ ਵਿਜੇਂਦਰ ਸਿੰਘ ਰਾ ਨੂੰ ਗ੍ਰਿਫਤਾਰ ਕਰਕੇ ਆਪ ਗਵਾਹ ਬਣ ਕੇ ਤੇ ਹੁਣ ਜਿਹੜੇ ਕਲੀਨ ਚਿੱਟ ਉਹਨਾਂ ਨੂੰ ਦਿੱਤੀ ਗਈ ਹੈ ਅੱਜ ਕੋਰ ਕਮੇਟੀ ਨੇ ਇਸ ਗੱਲ ਦੇ ਉੱਤੇ ਜਿਹੜੀ ਹੈ ਪੂਰੀ ਵਿਸਤਾਰਪੂਰਵਕ ਚਰਚਾ ਕਰਨ ਤੋਂ ਬਾਅਦ ਇੱਕ ਤੱਤ ਕੱਢਿਆ ਕਿ ਉਹ ਜਿਹੜੀ ਸਾਰਾ ਜਿਹੜਾ ਇਹਨਾਂ ਦੀ ਅਸਲੀਅਤ ਸੀ ਅੰਦਰਲੀ ਜਿਹੜੀ ਉਹ ਸਾਰੀ ਡੱਗੀ ਹੋ ਗਈ ਆ ਕਿ ਮੁੱਖ ਮੰਤਰੀ ਸਾਹਿਬ ਗਵਾਹ ਹੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੋਂ ਕਿ ਮੇਰੇ ਕੋਲ ਸਾਰੀ ਰਿਕਾਰਡਿੰਗ ਆ ਤੇ ਫਿਰ ਬਰੀ ਬੰਦਾ ਕਿੱਦਾਂ ਹੋ ਗਿਆ ਕਲੀਨ ਚਿੱਟ ਕਿੱਦਾਂ ਦੇ ਦਿੱਤੀ ਇਸ ਕਰਕੇ ਕਮਿਟਮੈਂਟ ਨਹੀਂ ਸੀ ਜਿਹੜੀ ਭ੍ਰਿਸ਼ਟਾਚਾਰ ਨੂੰ ਰੋਕਦੀ ਡਰਾਮਾ ਸੀ ਉਹ ਇਸ ਜਿਹੜੀ ਕਲੀਨ ਚਿੱਟ ਨੇ ਇਹ ਜਿਹੜਾ ਸਵੈਵਿਰੋਧੀ ਜਿਹੜਾ ਸਰਕਾਰ ਦਾ ਸਟੈਂਡ ਆ ਉਹ ਅਸਲੀ ਜਿਹੜੀ ਦੋਗਲੀ ਨਿੱਕੀ ਆ ਸਰਕਾਰ ਦੀ ਉਹ ਨੰਗੀ ਕਰ ਦਿੱਤੀ ਇਸੇ ਤਰ੍ਹਾਂ ਜਿਹੜੀ ਇੱਕ ਪਿਛੇ ਅਫਸੋਸਨਾਕ ਘਟਨਾ ਹੋਈ ਜਿਹੜੇ ਤਰਨਤਨ ਦੇ ਐਮਐਲਏ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਉਹ ਸਦੀਵੀ ਵਿਛੋੜਾ ਦੇ ਗਏ ਬੜੇ ਅਫਸੋਸ ਦੀ ਗੱਲ ਹੈ ਇਸ ਲਈ ਉਹਦੇ ਸਬੰਧ ਵਿੱਚ ਵੀ ਵਿਚਾਰ ਚਰਚਾ ਹੋਈ ਆ ਸਾਡੀ ਪਾਰਟੀ ਦੇ ਸਾਡੇ ਸੀਨੀਅਰ ਆਗੂ ਸਰਦਾਰ ਗੁਜਾਰ ਸਿੰਘ ਦੀ ਰਾਨੀ ਕੇ ਸਾਹਿਬ ਉਹਨਾਂ ਨੂੰ ਉਸ ਇਲਾਕੇ ਦੇ ਵਿੱਚ ਕੋਆਰਡੀਨੇਟਰ ਦੇ ਤੌਰ ਤੇ ਉੱਤੇ ਡਿਊਟੀ ਲਗਾਈ ਹੈ ਕਿਉਂਕਿ ਸਥਾਨਕ ਪਬਲਿਕ ਦੇ ਨਾਲ ਜਿਹੜਾ ਉਹ رابطہ ਕਾਇਮ ਕਰਨ ਹਾਂਜੀ ਆਲਟੀਮੇਟਲੀ ਜਦੋਂ ਬਾਈ ਲੈਕਸ਼ਿਤ ਤਾਂ ਹੁੰਦੀ ਹੈ ਉਹਦੇ ਵਾਸਤੇ ਉਹਨਾਂ ਦੀ ਡਿਊਟੀ ਪਾਰਟੀਪਰ ਵੀ ਲਗਾਈ ਗਈ ਇਸੇ ਤਰ੍ਹਾਂ ਜਿਹੜੀ ਅੱਗੇ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾਂ ਦਾ ਸ਼ਹਿਦੀ ਸਟਾਫ ਵੀ ਆ ਰਹੀ ਹੈ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਡੇ ਪ੍ਰੋਗਰਾਮ ਪਹੁੰਚ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਇਸ ਗੱਲ ਦਾ ਫੈਸਲਾ ਕੀਤਾ ਕਿ ਜੋ ਵੀ ਪ੍ਰੋਗਰਾਮ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਅੱਗੇ ਜਾਣਗੇ ਤੇ ਜੋਦਰ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਲਗਾਈ ਜਾਏਗੀ ਉਹਨਾਂ ਸਭਾਤਮਾ ਦੀ ਕਾਮਯਾਬੀ ਵਾਸਤੇ ਸਾਰੇ ਅਸੀਂ ਪੂਰੇ ਸ਼ਹਿਰ ਤੇ ਸਰਕਾਰ ਦੇ ਨਾਲ ਉਹਦਾ ਹਿੱਸਾ ਜਿਹੜਾ ਉਹ ਪੜਾਂਗੇ ਇੱਕ ਦਲਜੀਤ ਦਸਾਂਝ ਦੀ ਜਿਹੜੀ ਫਿਲਮ ਹੈ ਉਹ ਉਹਨੂੰ ਲੈ ਕੇ ਜਿਹੜੀ ਕੁਸ਼ਤਨਾ ਤੋਂ ਕੰਟਰੋਵਰਸੀ ਚੱਲ ਰਹੀ ਆ ਤੇਰੀ ਫਿਲਮ ਦਾ ਨਾਮ ਸਰਦਾਰ ਜੀ ਫਰੀ ਉਹਦੇ ਵਿੱਚ ਵੀ ਜਿਹੜੀ ਆ ਅੱਜ ਹੋਰ ਕਮੇਟੀ ਦੇ ਵਿੱਚ ਚਰਚਾ ਹੋਈ ਆ ਕਿਉਂਕਿ ਕਾਫੀ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਇਸ ਸੰਬੰਧੀ ਮੇਂ ਬਾਤ ਚੱਲ ਰਹੀ ਆ ਇੱਕ ਤਾਂ ਸਾਡਾ ਬੜਾ ਸਪਸ਼ਟ ਆ ਕਿ ਸ਼੍ਰੋਮਣੀ ਅਕਾਲੀ ਦਲ ਜਦੋਂ ਵੀ ਹਿੰਦੁਸਤਾਨ ਨੂੰ ਕਿਤੇ ਨੋਟ ਪੇਂਡਟ ਕੇ ਪਾਰਟੀ ਪਹੁੰਚਦੇ ਨਾਲ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਖੜਾ ਹੁਣ ਵੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਡਟ ਕੇ ਪਹਿਲੇ ਦਿਨ ਤੋਂ ਲੈ ਕੇ ਜੋ ਫੈਸਲੇ ਦੇਸ਼ ਦੀ ਸਰਕਾਰ ਨੇ ਕੀਤੇ ਉਹਦੇ ਨਾਲ ਖੜੇ ਆ ਤੇ ਅੱਗੋਂ ਵੀ ਸਾਡੀ ਕਮਿਟਮੈਂਟ ਹੈ ਕਿ ਦੇਸ਼ ਸਾਡੇ ਵਾਸਤੇ ਪਹਿਲਾ ਬਾਕੀ ਚੀਜ਼ਾਂ ਸਾਰੀਆਂ ਬਾਅਦ ਪਰ ਅੱਜ ਮਹਿਸੂਸ ਕੀਤਾ ਗਿਆ ਕਿ ਜਿਹੜੇ ਫਿਲਮੀ ਅਦਾਕਾਰ ਨੇ ਜਾਂ ਕਲਾਕਾਰ ਨੇ ਜਾਂ ਸਪੋਰਟਸ ਇਦੇ ਵਿੱਚ ਸਾਰਿਆਂ ਨੂੰ ਗ੍ਰੇਜ ਕਰਨਾ ਚਾਹੀਦਾ ਹੈ ਕਿ ਕਿਸੇ ਤਰ੍ਹਾਂ ਦੀ ਵੀ ਨਫਰਤ ਦੀ ਰਾਜਨੀਤੀ ਇਦੇ ਵਿੱਚ ਨਹੀਂ ਹੋਣੀ ਚਾਹੀਦੀ ਕਿਉਂਕਿ ਇਹ ਚੀਜ਼ਾਂ ਇਹਨੂੰ ਇਹ ਲੋਕ ਜਿਹੜੇ ਸਾਰੇ ਸਾਂਝੇ ਹੁੰਦੇ ਐ ਤੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਉੱਪਰ ਰੱਖਣਾ ਚਾਹੀਦਾ ਹੈ ਇਸ ਕਰਕੇ ਅਸੀਂ ਬੇਨਤੀ ਕੀਤੀ ਹੈ ਕਿ ਇਦਾਂ ਦੀ ਜਿਹੜੀ ਬੇਲੋੜੀ ਵਿਵਾਦ ਆ ਉਹ ਨਹੀਂ ਪਾਇਆ ਜਾਣੇ ਚਾਹੀਦੇ ਇਸ ਕਰਕੇ ਆਸ ਕਰਦੇ ਹਾਂ ਕਿ ਇਹ ਵਿਵਾਦ ਜਿਹੜਾ ਇਹ ਛੇਤੀ ਖਤਮ ਹੋਵੇ ਕਿਉਂਕਿ ਇਹਦਾ ਕੋਈ ਸੋਸਾਇਟੀ ਨੂੰ ਜਾਂ ਸਾਡੇ ਦੇਸ਼ ਨੂੰ ਤਾਂ ਕੋਈ ਓਵਰਆਲ ਕੋਈ ਫਾਇਦਾ ਨਹੀਂ ਹੁੰਦਾ ਇਹ ਨਤੀਜਿਆਂ ਦਾ ਇਸ ਕਰਕੇ ਉਹਦੇ ਤੇ ਵੀ ਜਿਹੜੀ ਹੈ ਪਾਰਟੀ ਨੇ ਆਪਣਾ ਪੱਖ ਰੱਖਿਆ ਦੂਜਾ ਇਹ ਕਿ ਕਿਸੇ ਦੇ ਕਾਰਤਿਕ ਸਾਹਿਬ ਤੋਂ ਜਦੋਂ 2 ਦਸੰਬਰ ਨੂੰ ਸਾਨੂੰ ਤਰਖਾ ਲੱਗੀ ਸੀ ਉਹਦੇ ਵਿੱਚ ਫੋਟੇ ਲਾਉਣ ਵਾਸਤੇ ਕਿਹਾ ਗਿਆ ਸੀ ਉਦੋਂ ਮਾਜ ਤੱਕ ਆ ਗਿਆ ਸੀ ਪਰ ਗਰਮੀ ਜ਼ਿਆਦਾ ਕਰਕੇ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੌਨਸਨ ਸ਼ੁਰੂ ਹੋ ਜਵੇ ਉਹਦੀ ਸ਼ੁਰੂਆਤ ਅਸੀਂ ਆਲਰੇਡੀ ਪਹਿਲਾਂ ਕਰ ਚੁੱਕੇ ਹਾਂ ਤੇ ਅੱਜ ਵੀ ਕੋਰ ਕਮੇਟੀ ਨੇ ਸਾਰੇ ਆਪਣੇ ਕੇਟਰ ਨੂੰ ਸਾਰੇ ਹਲਕਿਆਂ ਨੂੰ ਸਾਰੇ ਜਿਹੜਿਆਂ ਨੂੰ ਹਦਾਇਤ ਕੀਤੀ ਹੈ ਕਿ ਜੁਲਾਈ ਦੇ ਵਿੱਚ ਵਿੱਚ ਜਿਹੜੇ ਆ ਵੱਧ ਤੋਂ ਵੱਧ ਪਉਤੇ ਦਾ ਉਹ ਜਿਹੜੀ ਵਾਤਾਵਰਣ ਦੀ ਸੇਵਾ ਉਹ ਨੂੰ ਚੰਗੇ ਤਰੀਕੇ ਕੀਤਾ ਜਾਵੇ ਉਹ ਸਾਰੇ ਪੂਰੇ ਕਰਨਗੇ ਇੱਕ ਜਿਹੜੀ ਜਥੇਬੰਦੀ ਸਾਡੀ ਉਹ ਅਸੀਂ ਬਣਾਉਣੀ ਸ਼ੁਰੂ ਕਰ ਦਿੱਤੀ ਆ ਕੁਝ ਅਨਾਉਂਸਮੈਂਟਾਂ ਹੋ ਚੁੱਕੀਆਂ ਐ ਕੁਛ ਛੇਤੀ ਇੱਕ ਦੋ ਦਿਨਾਂ ਤੱਕ ਹੋਣ ਗਿਆ ਉਹਦੇ ਵਾਸਤੇ ਜਿਹੜਿਆ ਗਿਆ ਜ਼ਿਲ੍ਹਿਆਂ ਦੇ ਜਨਰਲ ਸਭਾ ਨੂੰ ਬੇਨਤੀ ਕੀਤੀ ਕਿ ਜਿਹੜੇ ਜ਼ਿਲ੍ਹਿਆਂ ਦੇ ਜਥੇਦਾਰ ਕਿਉਂਕਿ ਜਿਹੜੇ ਸਾਡੇ ਡਿਸਟ੍ਰਿਕਟ ਡੈਲੀਕੇਟ ਆ ਉਹਦੀ ਇਲੈਕਸ਼ਨ ਹੋ ਚੁੱਕੀ ਅਗਲਾ ਪੜਾ ਹੁੰਦਾ ਡਿਸਟ੍ਰਿਕਟ ਦੇ ਜਥੇਦਾਰ ਤੇ ਜਿਹੜੇ ਸਰਕਟਾਂ ਦੇ ਪ੍ਰਧਾਨ ਦੀ ਚੋਣ ਦਾ ਉਹ ਜਿਹੜੀ ਆ ਛੇਤੀ ਕੰਪਲੀਟ ਕਰਕੇ ਉਡੀ ਰਿਪੋਰਟ ਜਿਹੜੀ ਆ ਉਹ ਪਾਰਟੀ ਦਫ਼ਤਰ ਨੂੰ ਦਿੱਤੀ ਜਾਵੇ ਇਸੇ ਤਰ੍ਹਾਂ ਪੰਜਾਬ ਪੱਧਰ ਦੇ ਉੱਤੇ ਬੂਥ ਲੈਵਲ ਕਮੇਟੀਆਂ ਬਣਾਉਣ ਵਾਸਤੇ ਵੀ ਡਿਡਨ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ ਕਿ ਇਹ ਵੀ ਅਸੀਂ ਕੰਮ ਜਿਹੜਾ ਬੜੀ ਪ੍ਰਾਇੋਰਟੀ ਦੇ ਉੱਤੇ ਪੂਰਾ ਕਰਨਾ ਸੋ ਇਹ ਜਿਹੜੇ ਸਾਰੀਆਂ ਮੁੱਖ ਚੀਜ਼ਾਂ ਹੈਗੀਆਂ ਇਹ ਅੱਜ ਦੀ ਕੋਰ ਕਮੇਟੀ ਦੇ ਚੜ੍ਹੇ ਆ ਇਹ ਸਾਰੇ ਮਹੱਤਵਪੂਰਨ ਜਿਹੜੇ ਆ ਇਹ ਫੈਸਲੇ ਨਹੀਂ ਅਸੀਂ ਕਹਿੰਦੇ ਆ ਕਿ ਇਦਾਂ ਦੇ ਬੇਲੋੜੇ ਵਿਵਾਦ ਨਹੀਂ ਹੋਣੇ ਜਿਹੜਾ ਕਲਾ ਦੇ ਖੇਤਰ ਨੇ ਇਹਨਾਂ ਨੂੰ ਇਸ ਤਰ੍ਹਾਂ ਜੋੜ ਕੇ ਪੇਸ਼ ਕਰਕੇ ਸਾਨੂੰ ਕੋਈ ਨਫ਼ਰਤ ਨਹੀਂ ਕਿਸੇ ਨੂੰ ਖਿਲਾਉਣੀ ਚਾਹੀਦੀ ਇਸ ਕਰਕੇ ਜਦੋਂ ਤੇਜ਼ਤੀ ਗੱਲ ਹੁੰਦੀ ਹੈ ਉਦੋਂ ਤੇ ਪੰਜਾਬੀ ਹਮੇਸ਼ਾ ਸਭ ਤੋਂ ਵੱਧ ਮੋਰੇ ਹੋ ਕੇ ਅੱਗੇ ਲੜਦੇ ਨੁਕਸਾਨ ਵੀ ਸਾਡਾ ਪੰਜਾਬ ਦੇ ਸਭ ਤੋਂ ਵੱਧ ਹੁੰਦਾ ਮੈਦਾਨ ਵੀ ਲੜਾਈਦਾ ਪੰਜਾਬ ਬਣਦਾ ਲੇਕਿਨ ਅਸੀਂ ਟਿਕ ਟੋਕ ਤੇ ਪਹਿਲਾਂ ਵੀ ਕਿਹਾ ਸੀ ਇਸ ਸਾਡੇ ਵਾਤੇ ਦੇਸ਼ ਪੰਜਾਬ ਦੇਸ਼ ਦੀ ਸਰਕਾਰ ਦੇ ਨਾਲ ਹਰ ਪਾਸੇ ਦੇ ਨਾਲ ਅਸੀਂ ਖੜੇ ਹਾਂ ਸਾਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਖੇਡ ਆ ਦੁੱਤੀ ਆ ਇਹਨਾਂ ਦੇ ਇਹ ਚ ਜਦੋਂ